ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਅੱਜ ਜਥੇ ਸਮੇਤ ਜਦੋਂ ਇੱਥੇ ਅਸੀਂ ਪਹੁੰਚੇ ਸਾਂ, ਦਾਸ ਦਾ ਨਾਮ ਬਲਬੀਰ ਸਿੰਘ ਮੁੱਛਲ, ਜੋ ਡੀਸੀ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸਾਂ। ਇਹ ਇਹ ਨਾ ਡੀਸੀ ਤੇ ਨਾ ਏਡੀਸੀ, ਇਹ ਦੋਨੋਂ ਛੁੱਟੀ ਤੇ ਸਨ। ਉਹਨਾਂ ਦੇ ਥੱਲੇ ਕੋਈ ਜਿਹੜਾ ਇਹਨਾਂ ਦੇ ਡਿਊਟੀ ਤੇ ਅਫਸਰ ਸਨ, ਉਹ ਮੈਡਮ ਨੂੰ ਅਸੀਂ ਮੰਗ ਪੱਤਰ ਸੌਂਪਿਆ ਹੈ ਕਿ ਰੁੱਖ ਲਾਓ ਤੇ ਪੰਜਾਬ ਨੂੰ ਬਚਾਓ। ਇਹ ਮੁਹਿੰਮ ਜਿਹੜੀ ਵਿੱਢੀ ਗਈ ਹੈ, ਪਿੰਡਾਂ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਪੰਚਾਇਤਾਂ ਤੇ ਪਿੰਡ ਵਾਸੀਆਂ ਦੇ ਸੰਸਥਾਵਾਂ ਵੱਲੋਂ ਰੁੱਖ ਜ਼ਰੂਰ ਲਾਏ ਜਾ ਰਹੇ ਨੇ ਸੜਕਾਂ ਦੇ ਕੰਢਿਆਂ ਤੇ, ਪਰ ਇਸ ਰੁੱਖ ਜਿਹੜੀ ਇਹਦੀ ਕੀਮਤ ਵਾ, ਭਾਵੇਂ ਸਰਕਾਰ ਲਾਵੇ ਤੇ ਮੇਰੇ ਹਿਸਾਬ ਨਾਲ ਅੱਜ ਖਰੀਦ ਕੇ ਇੱਕ ਨਿੰਮ ਦਾ ਰੁੱਖ ਆਏ ਆ, ਉਹ ਇੱਕ ਸੌ ਵੀਹ ਰੁਪਏ ਦੀ ਕੀਮਤ ਹੈ। ਜਿਹੜਾ ਸਰਕਾਰ ਵੱਲੋਂ ਲੱਖਾਂ ਰੁੱਖ ਲਾਏ ਜਾ ਰਹੇ ਨੇ ਤੇ ਫਿਰ ਕਰੋੜਾਂ ਵਿੱਚ ਚੱਲ ਜਾਈਦਾ, ਪਰ ਰੁੱਖ ਲਾਉਣ ਤੋਂ ਬਾਅਦ ਰੁੱਖ ਨੂੰ ਬਚਾਉਣਾ ਕਿੱਦਾਂ ਹੈ? ਕਈ ਤਾਂ ਗੁੱਜਰਾਂ ਦੇ ਡੰਗਰ ਨੇ, ਉਹ ਪੈਰਾਂ ਦੇ ਨਾਲ ਮਿੱਧ ਕੇ ਤੇ ਖਾ ਕੇ ਰੁੱਖ ਨੂੰ ਕੰਡਮ ਕਰ ਦਿੰਦੇ, ਖਤਮ ਕਰ ਦਿੰਦੇ ਨੇ। ਤੇ ਕਈ ਲੋਕਾਂ ਨੇ ਬੱਕਰੀਆਂ ਰੱਖੀਆਂ ਨੇ, ਉਹ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਰੱਖੀਆਂ ਨੇ, ਪਰ ਇਹਨਾਂ ਰੁੱਖਾਂ ਦਾ ਉਹ ਵੀ ਨੁਕਸਾਨ ਕਰਦੇ ਨੇ। ਇਦਾਂ ਕਈ ਜ਼ਿਮੀਂਦਾਰ ਭਰਾਵਾਂ ਨੇ ਕੀ ਕੀਤਾ ਕੀ ਕੀਤਾ ਕਿ ਜਿਹੜੀ ਪਿਛਲੇ ਡੀਸੀ ਕਾਹਨ ਸਿੰਘ ਪੰਨੂ ਇੱਥੇ ਸਨ, ਉਹਨਾਂ ਨੇ ਇਹ ਇੱਕ ਸਰਕਾਰ ਵੱਲੋਂ ਜੋ ਪੂਰੇ ਸੀਮਿੰਟ ਦੇ ਤਿਆਰ ਕਰਵਾ ਕੇ ਤੇ ਜਿਹੜੀ ਸੜਕ ਲੋਕਾਂ ਨੇ ਪਏ ਵਾਹੇ ਹੋਏ ਸਨ ਜ਼ਿਮੀਂਦਾਰਾਂ ਨੇ, ਉਹ ਉਹਨਾਂ ਨੂੰ ਯਾਨੀ ਕਿ ਨਿਸ਼ਾਨਦੇਹੀ ਕਰਕੇ ਛਡਾਏ ਗਏ ਸਨ। ਪਰ ਕੁਝ ਸਮੇਂ ਬਾਅਦ ਸਰਕਾਰਾਂ ਬਦਲੀਆਂ, ਉਹ ਲੋਕਾਂ ਨੇ ਪੂਰੇ ਪੁੱਟ ਕੇ ਆਪਣੇ ਘਰਾਂ 'ਚ ਕਈ ਲੈ ਗਏ ਨੇ, ਕਈ ਗੱਡੇ ਪਏ ਨੇ। ਪਰ ਉਹ ਦੁਬਾਰਾ ਨਿਸ਼ਾਨੀ ਨਿਸ਼ਾਨਦੇਹੀ ਕਰਕੇ ਉੱਥੇ ਰੁੱਖ ਲਾਏ ਜਾਣ ਜਿਹੜੀ ਸੜਕ ਦੀ ਜ਼ਮੀਨ ਹੈ। ਤੇ ਜਿਹੜੇ ਅੱਜ ਸੜਕਾਂ ਬਣਨ ਦੇ ਕਾਰਨ ਰੁੱਖ ਵੱਢੇ ਗਏ ਨੇ, ਪਰ ਉਹਦੇ ਵਿੱਚ ਇਹ ਬਣਦਾ ਵਾ ਕਿ ਸਰਕਾਰ ਨੂੰ ਰੁੱਖ ਵੱਢਣ ਤੋਂ ਪਹਿਲਾਂ ਇੱਕ ਰੁੱਖ ਤਿਆਰ ਕਰਕੇ ਉਸ ਜਗ੍ਹਾ ਤੇ ਹੀ ਰੁੱਖ ਲਾਇਆ ਲਾਉਣਾ ਚਾਹੀਦਾ। ਮੈਂ ਬਾਹਰਲੇ ਦੇਸ਼ਾਂ 'ਚ ਹੋ ਕੇ ਆਇਆ, ਉੱਥੇ ਕੀ ਹੈ ਕਿ ਰੁੱਖ ਵੱਢਿਆ ਨਹੀਂ ਜਾਂਦਾ। ਜੇ ਉਹ ਸੜਕ ਦੇ ਉੱਪਰ, ਸੜਕ ਵਿੱਚ ਰੁੱਖ ਆ ਜਾਂਦਾ, ਉਹਨਾਂ ਕੋਲ ਇਦਾਂ ਦੀਆਂ ਮਸ਼ੀਨਾਂ ਨੇ, ਉਹ ਰੁੱਖ ਨੂੰ ਪੁੱਟ ਕੇ ਦੂਜੀ ਜਗ੍ਹਾ ਤੇ ਯਾਨੀ ਕਿ ਰੁੱਖ ਲਾ ਦਿੰਦੇ ਨੇ। ਇੱਕ ਰੁੱਖ ਤੇ ਸੌ ਸੁੱਖ, ਵਾਤਾਵਰਨ ਲਿਆਓ ਤੇ ਰੁੱਖ ਲਵਾਓ। ਇਹ ਜਿਹੜੀ ਮੁਹਿੰਮ ਚਲਾਈ ਗਈ ਹੈ, ਇਹ ਤਾਂ ਹੀ ਕਾਮਯਾਬ ਹੋਵੇਗੀ ਜੇ ਇਹਨਾਂ ਰੁੱਖਾਂ ਨੂੰ ਬਚਾਇਆ ਜਾ ਸਕੇ।
ਪ੍ਰਸ਼ਾਸਨ ਨੇ ਕੀ ਭਰੋਸਾ ਦਿੱਤਾ?
ਅਸੀਂ ਜਿਹੜਾ ਏਡੀਸੀ ਤੇ ਇੱਥੇ ਨਹੀਂ, ਨਾ ਡੀਸੀ ਸਾਹਿਬ ਇੱਥੇ ਸਨ, ਉਹਨਾਂ ਦੇ ਜਿਹੜੇ ਥੱਲੇ ਅਫਸਰ ਸਨ, ਹੁਣ ਮੈਡਮ ਨੂੰ ਮੰਗ ਪੱਤਰ ਸੌਂਪਤਾ। ਉਹਨਾਂ ਨੇ ਕਿਹਾ ਜ਼ਰੂਰ ਅਸੀਂ ਕੋਈ ਨਾ ਕੋਈ ਡੀਸੀ ਸਾਹਿਬ ਨਾਲ ਗੱਲ ਕਰਕੇ ਤੇ ਮੰਗ ਪੱਤਰ ਜਿਹੜਾ ਉਹ ਤੁਹਾਡਾ ਉਹਨਾਂ ਤੱਕ ਪਹੁੰਚਾ ਦੇਵਾਂਗੇ ਤੇ ਇਹਦਾ ਹੱਲ ਜ਼ਰੂਰ ਲੱਭਾਂਗੇ ਜੀ।
ਬਾਬਾ ਜੀ, ਤੁਹਾਡੀ ਕਹਾਵਤ ਤੋਂ ਉਲਟੀ ਹੋ ਰਹੀ ਅੱਜ, ਇੱਕ ਰੁੱਖ ਵੱਢ ਦੋ ਤੇ ਸੌ ਦੁੱਖ।
ਵੇਖੋ ਜੀ, ਜਿਹੜਾ ਇੱਕ ਰੁੱਖ ਤੇ ਸੌ ਸੁੱਖ ਵਾ, ਇਹ ਜਿਹੜਾ ਰੁੱਖ ਵਾ, ਭਾਵੇਂ ਨਿੰਮ ਦਾ ਲਾ ਲਈਏ, ਇਹ ਵੀ ਕਈ ਬਿਮਾਰੀਆਂ ਨੂੰ ਦੂਰ ਕਰਦਾ ਹੈ। ਮੈਂ ਕੱਲ੍ਹ ਇੱਕ ਵੀਡੀਓ ਸੁਣ ਰਿਹਾ ਸੀ ਕਿ ਜਿਹੜਾ ਅੱਜ ਜੇ ਅਸੀਂ ਸਾਬੋ ਕੀ ਤਲਵੰਡੀ ਦਾ ਏਰੀਆ, ਉਧਰ ਏਰੀਏ ਦੇ ਵਿੱਚ ਲੋਕ ਆਪਣੇ ਬੱਚਾ ਘਰ ਜਨਮ ਲੈਣ ਤੋਂ ਜਨਮ ਲੈ ਲੈਂਦਾ ਸੀ ਤੇ ਬਾਹਰ ਗੇਟ ਦੇ ਉੱਤੇ ਨਿੰਮ ਦੇ ਪੱਤੇ ਬੰਨ੍ਹ ਦਿੰਦੇ ਸਨ ਕਿ ਨਿੰਮ ਦੇ ਪੱਤਿਆਂ ਦੇ ਕਾਰਨ ਮੱਛਰ ਤੇ ਜਾਂ ਜਿਹੜਾ ਕੋਈ ਮਿਲਣ ਵਾਸਤੇ ਬੱਚੇ ਨੂੰ ਆਉਂਦਾ ਸੀ, ਉਹ ਜਰੀ ਜਿਹੜਾ ਆਪਾਂ ਕਹਿੰਦੇ ਆ ਕਿ ਇਹਦੇ ਨਾਲ ਕੋਈ ਬਿਮਾਰੀ ਨਾ ਲੱਗ ਜਾਵੇ। ਇਹ ਜਿਹੜੇ ਨਿੰਮ ਦਾ ਰੁੱਖ ਹੈ, ਇਹਦੇ ਨਾਲ ਹੀ ਕਈ ਬਿਮਾਰੀਆਂ ਦੂਰ ਹੁੰਦੀਆਂ ਨੇ, ਭਾਵੇਂ ਛਾਵੇਂ ਬਹਿ ਕੇ ਛਾਵੇਂ ਬਹਿ ਜਾਈਏ ਤੇ ਭਾਵੇਂ ਇਹਦੇ ਥੱਲੇ ਸੌਂ ਜਾਈਏ। ਇਸ ਕਰਕੇ ਆਪਾਂ ਨੂੰ ਜਿਹੜਾ ਰੁੱਖ ਲਾਉਣ ਵਾਸਤੇ ਤੇ ਬਹੁਤ ਯਤਨ ਕੀਤੇ ਜਾ ਰਹੇ ਨੇ, ਚੰਗੀ ਗੱਲ ਹੈ, ਪਰ ਰੁੱਖ ਬਚਾਉਣ ਵਾਸਤੇ ਕੋਈ ਸਰਕਾਰ ਨੂੰ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਹੈ, ਜਿਹਦੇ ਨਾਲ ਸਾਡਾ ਲੱਖਾਂ ਕਰੋੜਾਂ ਰੁਪਇਆ ਲੱਗਾ ਹੋਇਆ ਬਚ ਸਕੇ। ਨਹੀਂ ਤਾਂ ਨਵੀਂ ਤੋਂ ਨਵੀਂ ਜਿਹੜੀ ਸਰਕਾਰ ਆਉਂਦੀ ਹੈ, ਉਹ ਜ਼ਰੂਰ ਇਹੋ ਜਿਹੀ ਰੁੱਖ ਬਚਾਓ, ਪੰਜਾਬ ਬਚਾਓ, ਪਰ ਰੁੱਖ ਤੇ ਲੱਗ ਜਾਂਦੇ ਨੇ। ਰੁੱਖਾਂ ਨੂੰ ਬਚਾਉਣ ਵਾਸਤੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਹਦੇ ਰੁੱਖ ਬਚਾਉਣ ਵਾਸਤੇ ਭਾਵੇਂ ਡੰਗਰ, ਗੁੱਜਰਾਂ ਦੇ ਡੰਗਰ ਨੇ, ਮੱਝਾਂ ਨੇ, ਉਹ ਆਪਣੇ ਵਾੜੇ ਦੇ ਵਿੱਚ ਰੱਖਣ ਤੇ ਭਾਵੇਂ ਬੱਕਰੀਆਂ ਨੇ, ਉਹ ਆਪਣੇ ਵਾੜੇ ਵਿੱਚ ਰੱਖਣ ਤੇ ਭਾਵੇਂ ਜ਼ਿਮੀਂਦਾਰ ਆਪਣੇ ਖੇਤ ਖੇਤੀ ਕਰਦਾ ਹੈ, ਉਹ ਅੱਗ ਲਾਉਣ ਤੋਂ ਇਹ ਵੇਖੇ ਕਿ ਕਿਤੇ ਰੁੱਖ ਜਿਹੜਾ ਵਾ ਉਹ ਅੱਗ ਦੀ ਲਪੇਟ ਵਿੱਚ ਆ ਕੇ ਸੜ ਨਾ ਜਾਵੇ। ਰੁੱਖ ਨੂੰ ਬਚਾ ਲੈਣਾ, ਪੁੱਤ ਨੂੰ ਬਚਾ ਲੈਣਾ ਇੱਕੋ ਬਰੋਬਰ ਹੈ। ਇਸ ਕਰਕੇ ਮੇਰੀ ਸਾਰੀ ਪਬਲਿਕ ਨੂੰ ਤੇ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜਥੇਬੰਦੀ ਵੱਲੋਂ ਕਿ ਜੇਕਰ ਆਪਾਂ ਇਹ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਆਪਾਂ ਕੋਈ ਨਾ ਕੋਈ ਚੰਗਾ ਉਪਰਾਲਾ ਕਰਦੇ ਰਹੀਏ। ਕਰਦੇ ਵੀ ਹਾਂ, ਪੈਸੇ ਵੀ ਲਾਉਂਦੇ ਹਾਂ, ਪਰ ਇਹ ਕੱਲੀਆਂ ਸਰਕਾਰਾਂ ਨਹੀਂ, ਆਪਾਂ ਵੀ ਤਗੜੇ ਹੋ ਕੇ ਸਹਿਯੋਗ ਦਈਏ। ਜਿੱਥੇ ਜਿੱਥੇ ਸਾਡਾ ਸਹਿਯੋਗ ਦੀ ਲੋੜ ਹੋਊਗੀ, ਅਸੀਂ ਵੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਨਾਮ ਬਤਾਈਏ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸਿਮਰਨਜੀਤ ਕੌਰ ਹੈ। ਮੈਂ ਅੰਮ੍ਰਿਤਸਰ ਵਿੱਚ ਬਤੌਰ ਸਹਾਇਕ ਕਮਿਸ਼ਨਰ ਜਨਰਲ ਪੋਸਟਡ ਹਾਂ ਜੀ।
ਮੈਡਮ, ਸਿੱਖ ਜਥੇਬੰਦੀਆਂ ਮੰਗ ਪੱਤਰ ਲੈ ਕੇ ਆਈਆਂ, ਕੀ ਭਰੋਸਾ?
ਸੋ ਅੱਜ ਸਾਡੇ ਕੋਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਕੁਝ ਬੰਦੇ ਜੋ ਸੀਗੇ, ਉਹ ਸਾਡੇ ਕੋਲ ਇੱਕ ਮੰਗ ਪੱਤਰ ਲੈ ਕੇ ਆਏ ਨੇ ਕਿ ਜੋ ਵੀ ਉਹ ਬੂਟੇ ਵਗੈਰਾ ਇਸ ਬਰਸਾਤ ਦੇ ਮੌਸਮ ਦੇ ਵਿੱਚ ਲਗਾ ਰਹੇ ਨੇ ਜਾਂ ਜੋ ਵੀ ਬੂਟੇ ਲੱਗੇ ਹੋਏ ਨੇ, ਤੇ ਉਹਨਾਂ ਦੇ ਰਿਗਾਰਡਿੰਗ ਇਹਨਾਂ ਦਾ ਮੰਗ ਪੱਤਰ ਸੀ ਕਿ ਕਾਫੀ ਸਾਰੀਆਂ ਕਮਿਊਨਿਟੀਜ਼ ਜਾਂ ਫਿਰ ਕਹਿ ਲਓ ਕਿ ਆਸ-ਪਾਸ ਦੇ ਲੋਕ ਜੋ ਹੈ, ਉਹ ਇਹਨਾਂ ਦੀ ਦੇਖਭਾਲ ਨਹੀਂ ਕਰਦੇ। ਸੋ ਬੇਸਿਕਲੀ ਅਸੀਂ ਤਾਂ ਇਹਨਾਂ ਨੂੰ ਇਹ ਆਸ਼ਵਾਸਨ ਦਿਵਾਇਆ ਹੈ ਕਿ ਤੁਹਾਡੇ ਮੰਗ ਪੱਤਰ ਅਸੀਂ ਰਿਸੀਵ ਕਰ ਲਿਆ। ਮੰਗ ਪੱਤਰ ਰਿਸੀਵ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਵੀ ਅਸੀਂ ਇੱਕ ਚੀਜ਼ ਦੱਸੀ ਹੈ ਕਿ ਬੂਟੇ ਅਸੀਂ ਜ਼ਰੂਰ ਲਗਾ ਦਿੰਦੇ ਹੈਗੇ ਆ, ਪਰ ਇਹਨਾਂ ਨੂੰ ਵਧਣ ਤੇ ਪ੍ਰਫੁੱਲਿਤ ਕਰਨ ਵਾਸਤੇ ਜੋ ਵੀ ਕਦਮ ਉਠਾਏ ਜਾਂਦੇ ਹਨ, ਇਹ ਸਮੂਹਿਕ ਕਦਮ ਉਠਾਏ ਜਾਂਦੇ ਹਨ। ਸਰਕਾਰ ਬਹੁਤ ਉਪਰਾਲੇ ਕਰਦੀ ਹੈ ਕਿ ਅਸੀਂ ਵਾਤਾਵਰਣ ਨੂੰ ਸ਼ੁੱਧ ਬਣਾਈਏ, ਅਸੀਂ ਪ੍ਰੋਟੈਕਟ ਕਰੀਏ ਆਪਣੀ ਐਨਵਾਇਰਮੈਂਟ ਨੂੰ। ਉਹਦੇ ਤਹਿਤ ਅਸੀਂ ਬਹੁਤ ਸਾਰੇ ਬੂਟੇ ਲਗਾਉਂਦੇ ਹਾਂ। ਲਗਾ ਕੇ ਬੂਟੇ ਛੱਡ ਦੇਣਾ ਤੇ ਉਹਨਾਂ ਦੀ ਪ੍ਰੋਟੈਕਸ਼ਨ ਕਰਨਾ is a community driven job, it is not one person's job. So ਇਹਨਾਂ ਦਾ ਮੰਗ ਪੱਤਰ ਲੈ ਕੇ ਅਸੀਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਹੈ ਕਿ ਅਸੀਂ ਇੱਥੇ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਾਂਗੇ ਤੇ ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ, ਉਹ ਅਸੀਂ ਆਪਣਾ ਸਰਕਾਰ ਨੂੰ ਭੇਜਾਂਗੇ। Thank you ਜੀ।